ਨੀਲੇ ਦੀਆ ਸ਼ਾਹ ਅਸਵਾਰਾ, ਨੀਲੇ ਦੀਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ।
ਨੀਲੇ ਦੀਆ ਸ਼ਾਹ ਅਸਵਾਰਾ, ਨੀਲੇ ਦੀਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੀਆ ਸ਼ਾਹ ਅਸਵਾਰਾ।
9 ਸਾਲ ਦੀ ਉਮਰ ਨਿਆਣੀ, ਸਿਰੋਂ ਉੱਠਿਆ ਪਿਤਾ ਦਾ ਸਾਇਆ।
9 ਸਾਲ ਦੀ ਉਮਰ ਨਿਆਣੀ, ਸਿਰੋਂ ਉੱਠਿਆ ਪਿਤਾ ਦਾ ਸਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਫੇਰ ਝਟਕਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਫੇਰ ਝਟਕਾਇਆ।
ਸਿਰ ਲੈਣ ਦੇਣ ਦੇ ਦਾਤਾ, ਸਿਰ ਲੈਣ ਦੇਣ ਦੇ ਦਾਤਾ, ਦੁਨੀਆ ਤੋਂ ਕਾਜ ਨਿਆਰੇ।
ਨੀਲੇ ਦੀਆ ਸ਼ਾਹ ਅਸਵਾਰਾ, ਨੀਲੇ ਦੀਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੀਆ ਸ਼ਾਹ ਅਸਵਾਰਾ।
ਦੋ ਨੈਣ ਪਖੇ ਅੰਗਿਆਰੇ, ਝੱਟ ਉੱਠੀ ਭੜਕ ਜਵਾਲਾ।
ਦੋ ਨੈਣ ਭਖੇ ਅੰਗਿਆਰੇ, ਝੱਟ ਉੱਠੀ ਭੜਕ ਜਵਾਲਾ।
ਫਿਰ ਲੜਿਆ ਯੁੱਧ ਪੰਗਾਣੀ, ਦੁਸ਼ਮਣ ਦਾ ਤੱਕ ਕੇ ਚਾਲਾ।
ਫਿਰ ਲੜਿਆ ਯੁੱਧ ਪੰਗਾਣੀ, ਦੁਸ਼ਮਣ ਦਾ ਤੱਕ ਕੇ ਚਾਲਾ।
ਵੈਰੀ ਨੂੰ ਭਾਜੜ ਪੈ ਗਈ, ਵੈਰੀ ਨੂੰ ਭਾਜੜ ਪੈ ਗਈ, ਜਦ ਵੇਖੇ ਹੱਥ ਕਰਾਰੇ।
ਨੀਲੇ ਦੀਆ ਸ਼ਾਹ ਅਸਵਾਰਾ, ਨੀਲੇ ਦੀਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੀਆ ਸ਼ਾਹ ਅਸਵਾਰਾ।
ਅੱਜ ਕਿਲਾ ਵੇਖ ਕੇ ਖਾਲੀ, ਬੜੀ ਖੁਸ਼ੀ ਮਨਾਈ ਗੈਰਾਂ।
ਅੱਜ ਕਿਲਾ ਵੇਖ ਕੇ ਖਾਲੀ, ਬੜੀ ਖੁਸ਼ੀ ਮਨਾਈ ਗੈਰਾਂ।
ਪਰਿਵਾਰ ਵਿਛੋੜਾ ਪਾਤਾ, ਪਰਿਵਾਰ ਵਿਛੋੜਾ ਪਾਤਾ, ਸਰਸਾ ਦੀਆਂ ਖੂਨੀ ਲਹਿਰਾਂ।
ਪਰਿਵਾਰ ਵਿਛੋੜਾ ਪਾਤਾ, ਸਰਸਾ ਦੀਆਂ ਖੂਨੀ ਲਹਿਰਾਂ।
ਮਾਂ ਗੁਜਰੀ ਦੇ ਨਾਲ ਤੁਰ ਗਏ, ਮਾਂ ਗੁਜਰੀ ਦੇ ਨਾਲ ਤੁਰ ਗਏ, ਵਿਛੜ ਕੇ ਲਾਲ ਦੁਲਾਰੇ।
ਨੀਲੇ ਦੀਆ ਸ਼ਾਹ ਅਸਵਾਰਾ, ਨੀਲੇ ਦੀਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੀਆ ਸ਼ਾਹ ਅਸਵਾਰਾ।
ਲਈ ਸਾਂਭ ਪੋਜੀਸ਼ਨ ਸ਼ੇਰਾਂ, ਲਈ ਸਾਂਭ ਪੋਜੀਸ਼ਨ ਸ਼ੇਰਾਂ, ਹੁਣ ਛੇਤੀ ਕਰ ਲੋ ਤਿਆਰੀ।
ਲਈ ਸਾਂਭ ਪੋਜੀਸ਼ਨ ਸ਼ੇਰਾ, ਹੁਣ ਛੇਤੀ ਕਰ ਲੋ ਤਿਆਰੀ।
ਵੈਰੀ ਨੇ ਚੜ ਕੇ ਆਉਣਾ, ਵੈਰੀ ਨੇ ਚੜ੍ਹ ਕੇ ਆਉਣਾ, ਲੱਖਾਂ ਦੀ ਗਿਣਤੀ ਭਾਰੀ।
ਵੈਰੀ ਨੇ ਚੜ੍ਹ ਕੇ ਆਉਣਾ, ਲੱਖਾਂ ਦੀ ਗਿਣਤੀ ਭਾਰੀ।
ਦੋ ਹੱਥੀਂ ਜੰਗ ਨੂੰ ਤੋਰੇ, ਦੋ ਹੱਥੀਂ ਜੰਗ ਨੂੰ ਤੋਰੇ ਸੀ ਆਪਣੇ ਪੁੱਤਰ ਪਿਆਰੇ।
ਨੀਲੇ ਦੀਆ ਸ਼ਾਹ ਅਸਵਾਰਾ, ਨੀਲੇ ਦੀਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੀਆ ਸ਼ਾਹ ਅਸਵਾਰਾ।
ਚੰਨ ਨਾਲੋਂ ਸੋਹਣੇ ਮੁਖੜੇ ਦੋ ਛਿਪ ਗਏ ਵਿੱਚ ਦੀਵਾਰਾਂ।
ਚੰਨ ਨਾਲੋਂ ਸੋਹਣੇ ਮੁਖੜੇ ਦੋ ਛਿਪ ਗਏ ਵਿੱਚ ਦੀਵਾਰਾਂ।
ਧੰਨ ਮਾਂ ਗੁਜਰੀ ਦਾ ਜੇਰਾ, ਧੰਨ ਮਾਂ ਗੁਜਰੀ ਦਾ ਜੇਰਾ, ਜਿੰਨੇ ਝੱਲੇ ਕਸ਼ਟ ਹਜ਼ਾਰਾਂ।
ਧੰਨ ਮਾਂ ਗੁਜਰੀ ਦਾ ਜੇਰਾ, ਜਿਹਨੇ ਝੱਲੇ ਕਸ਼ਟ ਹਜ਼ਾਰਾਂ।
ਮੇਰੇ ਲਾਲ ਸਿਦਕ ਵਿੱਚ ਤੁੱਲੇ, ਮੇਰੇ ਲਾਲ ਸਿਦਕ ਵਿੱਚ ਤੁੱਲੇ, ਤੂੰ ਹਾਰ ਗਈ ਸਰਕਾਰੇ।
ਨੀਲੇ ਦੀਆ ਸ਼ਾਹ ਅਸਵਾਰਾ, ਨੀਲੇ ਦੀਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੀਆ ਸ਼ਾਹ ਅਸਵਾਰਾ।
ਗੁਰਨਾਮ ਲਿਖੀ ਜਾ ਪੜ੍ਹ ਕੇ ਤੂੰ ਜਰਨੈਲਾਂ ਦੀਆਂ ਵਾਰਾਂ।
ਗੁਰਨਾਮ ਲਿਖੀ ਜਾ ਪੜ੍ਹ ਕੇ ਤੂੰ ਜਰਨੈਲਾਂ ਦੀਆਂ ਵਾਰਾਂ।
ਕੁੱਲ ਸੁਣਿਆ ਕਰੂ ਜਮਾਨਾ ਜੀ, ਕੁੱਲ ਸੁਣਿਆ ਕਰੂ ਜਮਾਨਾ, ਜਾਚਕ ਰਾਹੀ ਦੀਆਂ ਟਾਰਾਂ।
ਕੁੱਲ ਸੁਣਿਆ ਕਰੂ ਜਮਾਨਾ, ਐ ਮੇਰਾ ਹੀ ਦੀਆਂ ਟਾਰਾਂ।
ਰਤੇ ਗੁੱਦੇ ਪਿੰਡ ਸਬਰਾਵੀਂ, ਰਤੇ ਗੁੱਦੇ ਪਿੰਡ ਸਬਰਾਵੀਂ, ਵਸਦੇ ਨੇ ਸ਼ਹਿਰ ਪਿਆਰੇ।
ਨੀਲੇ ਦੀਆ ਸ਼ਾਹ ਅਸਵਾਰਾ, ਨੀਲੇ ਦੀਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੀਆ ਸ਼ਾਹ ਅਸਵਾਰਾ।